ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੀੜਤਾਂ ਨੂੰ ਇਨਸਾਫ ਮਿਲੇ।
ਇਨਸਾਫ ਮਿਲੇ, ਇਨਸਾਫ ਮਿਲੇ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ। ਕੁਲਵੰਤ ਕੌਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਪੀੜਤਾਂ ਨੂੰ ਇਨਸਾਫ ਦਿਓ। ਪੀੜਤਾਂ ਨੂੰ ਇਨਸਾਫ ਦਿਓ। ਜਿਹੜੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਸਰ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਛੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਸਰ ਜੀ, ਤੁਸੀਂ ਅੱਜ ਧਰਨੇ ਤੇ ਪਹੁੰਚੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਇਹਦੇ ਬਾਰੇ ਜਾਣਕਾਰੀ ਅਸੀਂ ਦਿੰਦੇ ਹਾਂ ਜੀ ਵੀ ਘੱਟ ਤੋਂ ਘੱਟ 3 ਸਾਲ ਹੋ ਗਏ ਅੱਜ ਸਾਡਾ ਧਰਨਾ ਚੱਲਦੇ ਨੂੰ। ਇੱਥੇ ਇਨਸਾਫ ਕੋਈ ਨਹੀਂ ਮਿਲ ਰਿਹਾ। ਜਿਹੜੀਆਂ ਸਰਕਾਰਾਂ ਤੇ ਪ੍ਰਸ਼ਾਸਨ ਆ, ਇਹ ਗੁੰਗਾ ਤੇ ਬੋਲਾ ਸੁੱਤਾ ਪਿਆ ਵਾ। ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਐਸਸੀ ਕਮਿਸ਼ਨ ਨੇ ਮੰਗਾਂ ਕੀਤੀਆਂ ਨੇ ਵੀ ਦੋਸ਼ੀਆਂ, ਇਹ ਜਿਹੜੇ ਪੀੜਤ ਪਰਿਵਾਰ ਆ, ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਉਹਦੀ ਮੰਗ ਕਰਦੇ ਹਾਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਵੀ ਜਿਹੜੀਆਂ ਇਹ ਮੰਗਾਂ ਪੂਰੀਆਂ ਕੀਤੀਆਂ ਜਾਣ। ਜਿਹੜੇ ਦੋਨੇ ਪੀੜਤ ਪਰਿਵਾਰ ਆ, ਜਲਦ ਤੋਂ ਜਲਦ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਜੇ ਇਨਸਾਫ ਨਾ ਮਿਲਿਆ ਤਾਂ ਅਸੀਂ ਇਕੱਠ, ਵੱਧ ਤੋਂ ਵੱਧ ਇਕੱਠ ਕਰਕੇ ਅਸੀਂ ਮਾਰਚ ਕਰਾਂਗੇ ਪ੍ਰਸ਼ਾਸਨ ਦੇ ਖਿਲਾਫ ਤੇ ਸਰਕਾਰ ਦੇ ਖਿਲਾਫ। ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਜਿੰਨਾ ਚਿਰ ਇਨਸਾਫ ਨਹੀਂ ਮਿਲੂਗਾ, ਓਨਾ ਚਿਰ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹਨਾਂ ਦੀ ਮਦਦ ਕਰਦੇ ਰਹਾਂਗੇ, ਜਿੱਥੇ ਤੱਕ ਵੀ ਹੋ ਸਕਾ ਅਸੀਂ ਲੜਾਈ ਲੜਾਂਗੇ।
ਸਰ, ਅੱਜ ਇਸ ਧਰਨੇ ਨੂੰ ਕਿੰਨਾ ਚਿਰ ਹੋ ਗਿਆ ਜੀ?
ਇੱਥੇ ਧਰਨੇ ਨੂੰ 3 ਸਾਲ ਹੋ ਚੁੱਕੇ ਆ ਜੀ।
ਤੇ ਜਦੋਂ ਦਾ ਇਹ ਧਰਨਾ ਲੱਗਿਆ, ਕੋਈ ਇੱਥੇ ਲੀਡਰ ਪਹੁੰਚਿਆ ਜੀ?
ਬਿਲਕੁਲ ਨਹੀਂ, ਕੋਈ ਲੀਡਰ ਨਹੀਂ ਪਹੁੰਚਿਆ। ਕਿਉਂ ਇਹਦੇ ਵਿੱਚ ਅਸੀਂ ਕਹਿੰਦੇ ਵੀ ਕਾਨੂੰਨ ਦੋ ਆ। ਇਹ ਮੈਂ ਦੱਸਣਾ ਚਾਹੁੰਦਾ ਕਾਨੂੰਨ ਕਿਉਂ ਦੋ ਆ। ਮਾੜੇ ਲਈ ਕਾਨੂੰਨ ਕੁਛ ਹੋਰ ਆ, ਤਕੜੇ ਲਈ ਕੁਛ ਹੋਰ ਆ। ਇਹੀ ਕਿਸੇ ਅਮੀਰ ਦਾ ਜਾਂ ਧਨਾੜ ਦਾ ਧਰਨਾ ਲੱਗਿਆ ਹੁੰਦਾ ਤਾਂ ਸਾਰੇ ਐਮਪੀ ਐਮਐਲਏ ਇੱਥੇ ਆਉਂਦੇ। ਕਿਉਂ ਇਹ ਐਸੀਆਂ ਦਾ ਵੱਲੋਂ ਧਰਨਾ ਲੱਗਿਆ ਹੋਇਆ, ਜਿਨ੍ਹਾਂ ਨਾਲ ਧੱਕਾ ਹੋਇਆ, ਐਸੀ ਪਰਿਵਾਰਾਂ ਦੇ ਵਿੱਚੋਂ ਆ। ਸਾਡੇ ਖੁਦ ਜਿਹੜੀ ਐਸੀਆਂ ਦੀ ਇੱਥੇ ਐਮਐਲਏ ਆ ਸਰਬਜੀਤ ਕੌਰ, ਜਦੋਂ ਉਹ ਵਿਰੋਧੀ ਨੇਤਾ ਸੀਗੀ ਸਰਕਾਰ ਦੀ, ਉਦੋਂ ਇਹਨਾਂ ਚ ਆ ਕੇ ਬਹਿੰਦੀ ਸੀ ਵੀ ਸਾਡੀ ਸਰਕਾਰ ਹੋਊ ਬਣੇ ਤਾਂ ਮੈਂ ਤੁਹਾਨੂੰ ਇਨਸਾਫ ਦਊਂਗੀ। ਉਸ ਤੋਂ ਬਾਅਦ ਉਹ ਵੀ ਭੁੱਲ ਗਈ, ਇੱਥੇ ਆਉਣਾ ਭੁੱਲ ਗਈ। ਆਉਣਾ ਕੀ ਸੀ, ਉਹ ਝਾਕਦੀ ਵੀ ਨਹੀਂ ਇੱਧਰ ਨੂੰ, ਇਸ ਧਰਨੇ ਵੱਲ ਨੂੰ। ਕਿਉਂ ਇਹ ਧਰਨੇ ਦੀ ਸਾਰ ਕੋਈ ਨਹੀਂ ਲੈਂਦਾ। ਜਦੋਂ ਤੋਂ ਭਗਵੰਤ ਮਾਨ ਦੀ ਸਰਕਾਰ ਬਣੀ ਆ, ਉਦੋਂ ਤੋਂ ਹੀ ਧਰਨਾ ਚੱਲ ਰਿਹਾ। ਭਗਵੰਤ ਮਾਨ ਦਾ ਕਹਿਣ ਸੀ ਵੀ ਮੈਂ ਧਰਨੇ ਨਹੀਂ ਲੱਗਣ ਦਊਂਗਾ, ਦਰੀਆਂ ਤੇ ਨਹੀਂ ਲੋਕ ਬੈਠਣਗੇ। ਅੱਜ ਉਹੀ ਲੋਕ ਦਰੀਆਂ ਤੇ ਬਹਿੰਦੇ ਨੇ, ਉਹੀ ਧਰਨੇ ਚੱਲਦੇ ਨੇ ਲਗਾਤਾਰ।
ਸਰ, ਲਾਸਟ ਵਿੱਚ ਤੁਸੀਂ ਜਥੇਬੰਦੀ ਨੂੰ ਕੀ ਕਹਿਣਾ ਚਾਹੁੰਦੇ?
ਲਾਸਟ ਦੇ ਵਿੱਚ ਮੈਂ ਇਹੀ ਕਹੂੰਗਾ ਵੀ ਵੱਧ ਤੋਂ ਵੱਧ ਵੀ ਮੀਟਿੰਗ ਕਰਕੇ, ਇਕੱਠ ਕਰਕੇ ਵੀ ਆਪਾਂ ਸ਼ਹਿਰ ਦੇ ਵਿੱਚ ਮਾਰਚ ਕੀਤਾ ਜਾਵੇ ਪ੍ਰਸ਼ਾਸਨ ਦੇ ਖਿਲਾਫ, ਵੀ ਸਾਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।